ਕਰਤੂਤ। ਗਿਆਨੀ ਪੁਰਸ਼ਾਂ ਦੀ ਮੰਡਲੀ ਵਿੱਚ ਧੰਨ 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 ਕਰਾਉਣ ਦੀ ਇੱਛਾ ਨਾਲ ਮਰਨੇ ਪਰਨੇ ਆਦਿਕਾਂ ਵਿੱਚ ਬਿਰਥਾ ਧਨ ਬਰਬਾਦ ਕਰਨ ਨੂੰ ਲੋਕ ਕਰਤੂਤ ਆਖਦੇ ਹਨ। ਸਾਰੀ ਦੁਨੀਆ ਦੇ ਲੋਕ, ਭਾਵ ਕਿ ਦੁਨੀਆਂਦਾਰ, ਵੱਧ ਤੋਂ ਵੱਧ ਕਰਤੂਤਾਂ ਕਰਦੇ ਹਨ। ਜੈਸਾ ਕਿ ਕਿਸੇ ਦੇ ਘਰ ਪੁੱਤਰ ਹੋਵੇ ਤੇ ਉਹ ਲੋਕਾਂ ਨੂੰ ਕਈ ਤਰ੍ਹਾਂ ਦੇ ਪਦਾਰਥ ਛਕਾਉਂਦਾ ਹੈ। ਛਕਾਉਣਾ ਬੁਰਾ ਨਹੀਂ, ਪਰ ਵਿੱਤ ਅਨੁਸਾਰ। ਛਕਣ ਵਾਲੇ ਲੋਕ ਤੇ ਹੋਰ ਲਾਗੀ ਆਦਿਕ ਉਸ ਦਾ ਬੜਾ ਜਸ ਗਾਉਂਦੇ ਤੇ ਕਹਿੰਦੇ ਹਨ ਕਿ ਇਸ ਨੇ ਬੜੀ ਕਰਤੂਤ ਕੀਤੀ ਹੈ। ਇਸੇ ਤਰ੍ਹਾਂ ਨੱਕ ਨਮੂਜ਼ ਨੂੰ ਵਧਾਉਣ ਦੀ ਖਾਤਰ ਮੁੰਡਿਆਂ ਦੇ ਵਿਆਹਾਂ 'ਤੇ ਲੋਕ ਬੜੀ ਛੋਟ ਕਰਦੇ ਹਨ ਤੇ ਰਾਠਾਚਾਰੀ ਆਦਿਕ ਕਰਦੇ ਹਨ ਕਿ ਸਾਡੀ ਕਰਤੂਤ ਮਸ਼ਹੂਰ ਹੋ ਜਾਵੇ। ਕੰਮ ਕਰਨ ਵਾਲੇ ਲਾਗੀਆਂ ਨੂੰ ਉਹਨਾਂ ਦੇ ਕੰਮ ਮੂਜਬ ਲਾਗੇ ਦੇਣੇ ਜ਼ਰੂਰੀ ਹਨ, ਪਰ ਵਾਧੂ ਲੋਕਾਂ ਨੂੰ ਧਨ ਐਵੇਂ ਦੇਣ ਦੀ ਕੋਈ ਲੋੜ ਨਹੀਂ। ਸੋ ਜਿਹੜੇ ਡੂਮ, ਮਰਾਸੀ ਤੇ ਭਰਾਈ ਆਦਿਕ ਪੈਸਿਆਂ ਦੇ ਜਰ ਹਨ, ਉਹ ਇਸ ਵਕਤ 'ਤੇ ਬੜੇ ਸੋਹਲੇ ਗਾਉਂਦੇ ਹਨ, ਪਰ ਫੇਰ ਕੰਮ ਵੇਲੇ ਕਦੀ ਲੱਭਦੇ ਹੀ ਨਹੀਂ ਹਨ। ਲਾਗੀ ਦਾ ਅਰਥ ਹੈ ਲਾਗੇ ਰਹਿਣ ਵਾਲੇ ਅਥਵਾ ਕੰਮ ਕਰਨ ਵਾਲੇ। ਜਿਹੜੇ ਲੋਕ ਕਰਤੂਤ ਨੂੰ ਬਹੁਤ ਵੱਡੀ ਕਰਨ ਖਾਤਰ ਤੇ ਨੱਕ ਨੂੰ ਦੁਨੀਆ ਵਿੱਚ ਮਸ਼ਹੂਰ ਕਰਨ ਖਾਤਰ ਪੈਸੇ ਤੇ ਤਮਾਸ਼ਿਆਂ ਆਦਿਕ ਦੇ ਖਰਚੇ ਕਰਦੇ ਹਨ ਕਿ ਸਾਡਾ ਨੱਕ ਦੁਨੀਆ ਵਿੱਚ ਰਹਿ ਜਾਵੇ, ਪਰੰਤੂ ਗੁਰੂ ਜੀ ਐਸੇ ਪੁਰਸ਼ਾਂ ਨੂੰ ਜੋ ਕਿ ਤਮਾਸ਼ੇ ਆਦਿਕ, ਜੋ ਕਿ ਗੁਰਸਿੱਖੀ ਦੇ ਅਥਵਾ ਹਰ ਇੱਕ ਸ੍ਰੇਸ਼ਟ ਪੁਰਸ਼ ਦੇ ਉਲਟ ਹਨ, ਕਰਾਉਂਦੇ ਹਨ, ਨਕਟੇ, ਨੱਕ ਵੱਢੇ ਦੱਸਦੇ ਹਨ ਤੇ ਕਹਿੰਦੇ ਹਨ ਕਿ ਉਹਨਾਂ ਦੇ ਨੱਕ ਨਹੀਂ ਹਨ। ਯਥਾ ਗੁਰਵਾਕ। ਹਰਿ ਕੇ ਨਾਮ ਬਿਨਾ ਸੁੰਦਰ ਹੈ ਨਕਟੀ, ਜਿਉ ਮਸੂਆ ਕੇ ਘਰ ਪੂਤ ਜੰਮਤ ਹੈ, ਤਿਸ ਨਾਮ ਪਰਿਓ ਹੈ ਧਰਕਟੀ। ਕਰਤੂਤ ਪ੍ਰਭੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਸੋ ਐਸੇ ਪੁਰਸ਼ ਸੁੰਦਰ ਸਰੂਪ ਵਾਲੇ ਵੀ ਨਕਟੇ ਹੀ ਹਨ। ਨਾਨਕ ਬਿਨ ਨਾਵੇ ਨੱਕੀ ਵੱਢੀ ਫਿਰੇ, ਸੋਭਾ ਮਿਲਨ ਨਾ ਪਾਏ। ਸੋ ਇਹੋ ਜਿਹੀਆਂ ਕਰਤੂਤਾਂ ਕਰਨ ਵਾਲਿਆਂ ਨੂੰ ਇਹਨਾਂ ਨੁਕਸਾਨਦਾਇਕ ਕਰਤੂਤਾਂ ਤੋਂ ਹਟ ਜਾਣਾ ਚਾਹੀਦਾ ਹੈ ਅਤੇ ਉਹ ਕਰਤੂਤਾਂ ਕਰਨੀਆਂ ਚਾਹੀਦੀਆਂ ਹਨ ਜੋ ਲੋਕ ਪਰਲੋਕ ਵਿੱਚ ਸਹਾਇਤਾ ਕਰਨ, ਜੈਸਾ ਕਿ ਸਾਧ ਸੰਗਤ ਦੀ ਸੇਵਾ, ਗੁਰਦੁਆਰਿਆਂ ਦੀ ਸੇਵਾ, ਸਤ ਸੰਤੋਖ।
ਬੋਲਣਾ, ਨਿਉ ਕੇ ਚੱਲਣਾ, ਦੁਨੀਆ ਵਿੱਚ ਇਹੋ ਕਰਤੂਤਾਂ ਜਸ ਦਿਵਾਉਂਦੀਆਂ ਦਿਵਾਉਣ ਵਾਲੀਆਂ ਹਨ। ਇਸੀ ਵਾਸਤੇ ਸਤਿਗੁਰੂ ਜੀ ਨੇ ਕਰਤੂਤਾਂ ਦੀ ਵੱਡੀ ਕਰਤੂਤ ਗੁਰਸਿੱਖੀ ਦੱਸੀ ਹੈ ਅਤੇ ਗੁਰਸਿੱਖੀ ਬਣਨ ਵਾਲੇ ਅਥਾਵਾ ਅਥਾਵਾ ਬਣੇ ਹੋਏ ਨੂੰ ਇਹਨਾਂ ਕਰਤੂਤਾਂ ਦੇ ਕਰਨ ਦਾ ਹੁਕਮ ਦਿੰਦੇ ਹਨ। ਜਿਸ ਸੋਭਾ ਕੋ ਕਰੀ ਭਲੀ ਕਰਨੀ, ਸਾ ਸੋਭਾ ਭਜ ਹਰਿ ਕੀ ਸਰਨੀ। ਸਗਲ ਧਰਮ ਮੈ ਉੱਤਮ ਧਰਮ, ਕਰਮ ਕਰਤੂਤ ਕੇ ਉਪਰ ਕਰਮ। ਜਿਸ ਕੋ ਚਾਹੀਏ ਸੁਰ ਨਰ ਦੇਵ, ਸੰਤ ਸਭਾ ਕੀ ਲਾਗੋ ਸੇਵ। ਇਹਨਾਂ ਤੁਕਾਂ ਵਿੱਚ ਸਭ ਤੋਂ ਵੱਡਾ ਜਸ ਲੈਣ ਦਾ ਤਰੀਕਾ ਅਤੇ ਧਰਮ, ਕਰਤੂਤ ਆਦਿਕ ਸਭ ਕੁਝ ਗੁਰੂ ਜੀ ਨੇ ਦੱਸ ਦਿੱਤਾ ਹੈ। ਸੋ ਇਹ ਕਰਤੂਤਾਂ ਜੀਵ ਦਾ ਜਨਮ ਸਵਾਰਨ ਵਾਲੀਆਂ ਹਨ। ਇਹਨਾਂ ਲੱਛਣਾਂ ਦਾ ਬਿਨਾਂ ਜੀਵ ਨੂੰ ਮੁਕਤੀ ਵੀ ਨਹੀਂ ਮਿਲਦੀ ਤੇ ਜਨਮ ਮਰਨ ਦਾ ਗੇੜ ਬੱਝਿਆ ਰਹਿੰਦਾ ਹੈ। ਜੈਸੇ ਗੁਰੂ ਜੀ ਦੱਸਦੇ ਹਨ, ਬਿਨ ਕਰਤੂਤੀ ਮੁਕਤ ਨਾ ਪਾਈਐ, ਮੁਕਤ ਪਦਾਰਥ ਨਾਮ ਧਿਆਈਏ। ਸੋ ਸ੍ਰੇਸ਼ਟ ਕਰਤੂਤਾਂ ਕਰਨ ਕਰਕੇ ਹੀ ਜੀਵ ਮੁਕਤੀ ਪ੍ਰਾਪਤ ਕਰ ਸਕਦਾ ਹੈ। ਸੋ ਜੀਵ ਨੂੰ ਚਾਹੀਏ ਕਿ ਸਦਾ ਗੋਸ਼ਟ ਕਰਤੂਤਾਂ ਕਰਕੇ ਸੁਜਸ ਦਾ ਭਾਗੀ ਬਣੇ। ਵਿੱਤ ਕਿਹੜੀ ਕਰਤੂਤ ਵਿੱਚ ਰੁੱਝਿਆ ਤੂੰ ਆਏ ਬੰਦੇ, ਮਰਨ ਪਰਨ ਸਮੇਂ ਧਨ ਹੈ ਗਵਾਂਵਦਾ। ਗਵਾਂਵਦਾ ਸੁਜਸ ਅਤੇ ਲੈਂਦਾ ਬਦਨਾਮੀ ਜੱਗ, ਵਿਸ਼ਿਆਂ ਵਿਕਾਰਾਂ ਤਾਈਂ ਭੱਜ ਭੱਜ ਧਾਂਵਦਾ। ਕਿਤੇ ਕਰਾਂਵਦਾ ਤਮਾਸ਼ੇ ਲਿਆਇਆ ਬੇਸਵਾਦੇ, ਕਿਤੇ ਆਪ ਬੈਠ ਮਦ ਦੇ ਦੌਰ ਹੈ ਚਲਾਂਵਦਾ। ਹਟ ਜਾ ਤੂੰ ਬੰਦੇ ਸਦਾ ਇਹਨਾਂ ਕਰਤੂਤਾਂ ਵੱਲੋਂ, ਸੰਗਤ ਦੀ ਸੇਵਾ ਧਰਮ ਭਗਤ ਨਾਲ ਜਾਵਦਾ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਆਪਦੀ ਅਣਜਾਣ ਬੱਚੀ ਨੂੰ ਮਾਫ ਕਰਨਾ, ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖ ਕੇ ਨਾਮ ਦੀ ਦਾਤ ਬਖਸ਼ਣੀ, ਆਪਦੇ ਚਰਨਾਂ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।